ਅੱਜ ਜਿ세ਰ ਤੋਂ ਦੱਸਣਾ ਚਾਹੁੰਦੇ ਆ ਕਿ ਸਾਨੂੰ ਕੰਪਲੇਂਟ ਰਿਸੀਵ ਹੋਈ ਸੀ ਇੱਕ ਜਸਪਾਲ ਸਿੰਘ ਤੋਂ ਜਿਹੜੇ ਰੈਜ਼ੀਡੈਂਟ ਆਫ ਬਟਾਲਾ ਆ ਹਾਲ ਵਾਸੇ ਟਾਂਡੇ ਦੇ ਰਹਿਣ ਵਾਲੇ ਆ ਇਹ ਵਾਕਿਆ ਇੰਜ ਹੋਇਆ ਸੀ ਕਿ ਉਹਨਾਂ ਨੂੰ ਫੋਨ ਆਇਆ ਕੁਝ ਦਿਨ ਪਹਿਲਾਂ ਉਹਨਾਂ ਨੂੰ ਇੱਕ ਲੇਡੀ ਨੇ ਕਿਹਾ ਕਿ ਤੁਸੀਂ ਮੇਰਾ ਪਹਿਲਾਂ ਵੀ ਰਾਜਨਾਮਾ ਕਰਾਇਆ ਸੀ ਤੇ ਮੇਰਾ ਇੱਕ ਵਾਰ ਦੁਬਾਰਾ ਰਾਜਨਾਮਾ ਕਰਾਓ ਉਹਨਾਂ ਨੇ ਪੁੱਛਿਆ ਕੌਣ ਹੋ ਤੁਸੀਂ ਲੇਡੀ ਨੇ ਕਿਹਾ ਕਿ ਤੁਸੀਂ ਇੱਥੇ ਸੋ ਐਂਡ ਸੋ ਪਲੇਸ ਤੇ ਆਜੋ ਉਹ ਫਿਰ ਜਦ ਸਾਡੇ ਕੰਪਲੇਨੈਂਟ ਪਹੁੰਚੇ ਇਥੇ ਆਲਫਾ ਮॉल ਦੇ ਨੇੜੇ ਇੱਕ ਜਗ੍ਹਾ ਤੇ ਤੇ ਲੇਡੀ ਔਰ ਉਹਨਾਂ ਦੇ ਨਾਲ ਇੱਕ ਹੋਰ ਇੰਡੀਵਿਜੂਅਲ ਸੀ ਉਹ ਉਹਨਾਂ ਨੂੰ ਇੱਕ ਕਮਰੇ ਚ ਲੈ ਗਏ ਅੰਦਰੋਂ ਪੁੰਡੀ ਲਾਤੀ ਜਦ ਕੰਪਲੇਨੈਂਟ ਨੇ ਆਬਜੈਕਟ ਕੀਤਾ ਤਾਂ ਫਿਰ ਉਹ ਦੋ ਤਿੰਨ ਹੋਰ ਬੰਦੇ ਲੈ ਆਏ ਦੋ ਤਿੰਨ ਲੇਡੀਜ਼ ਵੀ ਲੈ ਆਏ ਤੇ ਉਹਨਾਂ ਨੂੰ ਥ੍ਰੈਟਨ ਕਰਨ ਲੱਗੇ ਤੇ ਦੇ ਨਾਲ ਹੀ ਇਹ ਲੇਡੀਜ਼ ਨੇ ਬੰਦਿਆਂ ਨੇ ਇਹਨਾਂ ਦੇ ਵੀ ਕੰਪਲੇਨੈਂਟ ਦੇ ਵੀ ਕਪੜੇ ਲਾਤੇ ਲੇਡੀਜ਼ ਨੇ ਆਪਣੇ ਵੀ ਲਾਤੇ ਤੇ ਅਬਜੈਕਸ਼ਨੇਬਲ ਨਿਊ ਪਿਕਚਰਸ ਔਰ ਵੀਡੀਓਜ਼ ਬਣਾਉਣ ਲੱਗ ਗਏ ਔਰ ਉਹ ਵੀਡੀਓ ਦਿਖਾ ਕੇ ਇਹਨਾਂ ਨੂੰ ਥ੍ਰੈਟਨ ਕਰਨ ਲੱਗ ਗਏ ਤੇ ਐਕਸਟਰੈਕਟ ਕਰਨ ਲੱਗ ਗਏ ਦੇ ਦੇ ਚ ਇਹੋ ਜਿਹਾ ਵੀ ਇੱਕ ਬੰਦਾ ਸੀ ਜਿਹੜਾ ਪੁਲਿਸ ਯੂਨੀਫਾਰਮ ਵਿੱਚ ਸੀ ਔਰ ਆਪਣੇ ਆਪ ਨੂੰ ਪੰਜਾਬ ਪੁਲਿਸ ਦਾ ਖਾਨੇਦਾਰ ਦੱਸ ਰਿਹਾ ਸੀ ਉਹ ਫਿਰ ਜਦ ਕੰਪਲੇਨੈਂਟ ਤੋਂ ਪੈਸੇ ਮੰਗੇ ਗਏ ਉਹਨਾਂ ਨੇ ਮੌਕੇ ਤੇ ਉਹਨਾਂ ਕੋ ਜਿੰਨੇ ਪੈਸੇ ਸੀ ਉਹ ਦੇ ਦਿੱਤੇ ਤੇ કુલ ਗਲਬਾਤ 4 ਲੱਖ ਤੇ ਨਿਬੜੀ ਤੇ ਫਿਰ ਉਹਨਾਂ ਨੇ ਕੁਝ ਦਿਨਾਂ ਦਾ ਟਾਈਮ ਮੰਗਿਆ ਔਰ ਕਿਹਾ ਕਿ ਮੈਂ ਕੁਝ ਦਿਨਾਂ ਬਾਅਦ ਤੁਹਾਨੂੰ ਬਾਕੀ ਪੈਸੇ ਦੇ ਦਾਂਗਾ ਇਨੀ ਦੇਰ ਵਿੱਚ ਕੰਪਲੇਨੈਂਟ ਨੇ ਪੁਲਿਸ ਨਾਲ ਗੱਲਬਾਤ ਕਰ ਲਈ ਸਾਨੂੰ ਇਨਫੋਰਮ ਕੀਤਾ ਕਿ ਉਹਨਾਂ ਨਾਲ ਇੰਜ ਹੋਇਆ ਤੇ ਪੁਲਿਸ ਨੇ Trap ਲਾ ਕੇ કુલ 12 ਇੰਡੀਵਿਜੂਅਲਸ ਨੂੰ ਅਰੈਸਟ ਕਰਿਆ ਜਿਹੜੇ ਵੱਖ-ਵੱਖ ਜਗ੍ਹਾ ਤੋਂ ਆਏ ਤਿੰਨ ਮਕਬੂਲਪੁਰੇ ਦੇ ਆ ਤਿੰਨ ਜਲੰਧਰ ਤੇ ਰਹਿਣ ਵਾਲੇ ਐ ਦੋ ਗੁਰਦਾਸਪੁਰ ਦੇ ਐ ਖੁਸ਼ਿਆਰਪੁਰ ਦਾ ਤੇ ਦੋ ਹੋਰ ਅੰਮ੍ਰਿਤਸਰ ਤੋਂ ਹੋਰ ਜਗ੍ਹਾ ਤੋਂ ਆਏ ਇੱਕ ਮਾਨਸਾ ਤੋਂ ਵੀ ਹੈ ਇਹਦੇ ਵਿੱਚ ਲੇਡੀਜ਼ ਵੀ ਅਰੈਸਟ ਕੀਤੀਆਂ ਗਈਆਂ ਤੇ ਇੱਕ 36 ਆਰਬੀ ਦਾ ਐਸ ਆਈਬੀ ਅਰੈਸਟ ਹੋਇਆ ਇਹਦੇ ਲਈ ਮਕਬੂਲਪੁਰੇ ਖਾਣੇ ਵਿੱਚ 108 ਨੰਬਰ ਐਫ ਆਈ ਆਰ ਰਜਿਸਟਰ ਕੀਤਾ ਹੈ ਇਹਦੇ ਵਿੱਚ ਸਾਰੇ ਇਹ ਜੋ ਅਰੈਸਟ ਹੋਏ ਆਂ ਅੰਡਰ ਸੈਕਸ਼ਨਸ ਆਫ ਕ੍ਰਿਮੀਨਲ ਇੰਟੀਮੀਡੇਸ਼ਨ ਕਾਂਸਪੀਰੇਸੀ ਕਿਡਨਾਪਿੰਗ ਐਕਸਟਰਸ਼ਨ ਔਰ ਆਰਗੇਨਾਈਜ਼ਡ ਕਰਾਇਮ ਇਹਦੇ ਨਾਲ ਅਸੀਂ ਇਹ ਵੀ ਦੱਸਣਾ ਚਾਹਾਂਗੇ ਕਿ ਇਹ ਇਹਨਾਂ ਦਾ ਆਰਗੇਨਾਈਜ਼ਡ ਗੈਂਗ ਹੈ ਜਿਹੜੇ ਇਹੋ ਜੇ ਇਨੋਸੈਂਟ ਲੋਕਾਂ ਨੂੰ ਪਹਿਲਾਂ ਸੱਦਦੇ ਆਂ ਉਹਨਾਂ ਨੂੰ ਫਿਰ ਅਬਡੈਕਟ ਕਰਕੇ ਕਿਸੇ ਜਗ੍ਹਾ ਬੰਦ ਕਰਕੇ ਉਹਨਾਂ ਦੀ ਅਬਜੈਕਸ਼ਨੇਬਲ ਵੀਡੀਓਜ਼ ਜਾਂ ਫੋਟੋਸ ਕਲਿੱਕ ਕਰਕੇ ਉਹਨਾਂ ਤੋਂ ਰੈਨਸਮ ਡਿਮਾਂਡ ਕਰਦੇ ਆਂ ਫਰौती ਮੰਗਦੇ ਆਂ ਤੇ ਇਹਨਾਂ ਨੇ ਜਿੰਨੀ ਸਰਸਰੀ ਪੁੱਛਗਿਛ ਤੋਂ ਪ੍ਰੀਲਿਮਿਨਰੀ ਇਨਕੁਆਇਰੀ ਤੋਂ ਪਤਾ ਚੱਲਿਆ ਹੈ ਕਿ ਹੋਰ ਵੀ ਇਹੋ ਜਿਹੇ ਕਈ ਕੇਸਿਸ ਇਹਨਾਂ ਨੇ ਕੀਤੇ ਹਨ ਜਿੱਥੇ ਇਹਨਾਂ ਨੇ ਪੈਸੇ ਡਿਮਾਂਡ ਕੀਤੇ ਹਨ ਤੇ ਇਹਨਾਂ ਦਾ ਹੁਣ ਰਿਮਾਂਡ ਲੈ ਕੇ ਫਰਦਰ ਇਨਵੈਸਟੀਗੇਸ਼ਨ ਕੀਤੀ ਜਾਏਗੀ ਇਹਨਾਂ ਦੇ ਗਰੋਵਥ ਹੋਰ ਕਿੰਨੇ ਬੰਦੇ ਆ ਹੋਰ ਇਹੋ ਜਿਹੇ ਕਿੰਨੇ ਕ੍ਰਾਈਮ ਕੀਤੇ ਹਨ ਉਹ ਪਤਾ